ਪਰ ਕਈ ਪਾਰਟੀਆਂ ਤਾਂ ਐਸੀਆਂ ਨੇ, ਤੁਸੀਂ ਵੀ ਉਹ ਪਾਰਟੀਆਂ 'ਚ ਰਹੇ ਹੋਏ ਹੋ, ਵੀ ਫੰਡ ਦੇ ਨਾਂ ਤੇ ਵੀ ਸਾਨੂੰ ਕੁਛ ਨਾ ਕੁਛ ਪੈਸੇ ਵੀ ਦਿੱਤੇ ਜਾਣ ਤੇ ਟਿਕਟ ਵੀ ਦੇ ਦਿੰਦੇ ਨੇ। ਤੁਸੀਂ ਕੋਈ ਸ਼ਰਤ ਰੱਖੀ ਹੈ ਵੀ ਕੈਂਡੀਡੇਟ ਕਿੱਦਾਂ ਦਾ ਹੋਣਾ ਚਾਹੀਦਾ ਹੈ ਕਿ ਜਿਹੜਾ ਮਰਜ਼ੀ ਐ ਤਾਂ ਆ ਜਾਊਗਾ?
ਨਹੀਂ ਸਰ, ਠੀਕ ਹੈ, ਸ਼ਰਤ ਹੀ ਰੱਖੀ ਆ। ਪਹਿਲੋਂ ਕੈਂਡੀਡੇਟ ਵੇਖਿਆ ਜਾਊ, ਪਰਖਿਆ ਜਾਊਗਾ, ਉਹਦਾ ਤੋਲ ਨਾਪ ਕੀਤਾ ਜਾਊਗਾ ਵੀ ਇਲੈਕਸ਼ਨ ਲੜਨ ਦੇ ਬਾਵਜੂਦ ਆ ਕਿ ਨਹੀਂ, ਉਹਦਾ ਸਾਰਾ ਬੈਕਡਾਟਾ ਵੇਖ ਕੇ ਉਹਨੂੰ ਟਿਕਟ ਦਿੱਤੀ ਜਾਊਗੀ।
ਹੂੰ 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 ਹੂੰ
ਸਾਡੀ ਕੋਈ ਸ਼ਰਤ ਨਹੀਂ, ਸਾਨੂੰ ਇੱਕੋ ਹੀ ਇਨਸਾਨੀਅਤ ਲੋਕ ਵਿਕਾਸ, ਜੈ ਜਵਾਨ ਜੈ ਕਿਸਾਨ, ਇਨਸਾਨੀਅਤ ਦੇ ਖਾਤੇ ਹੀ ਇਲੈਕਸ਼ਨ ਲੜਨੀ ਆ, ਜੋ ਸਾਡੀ ਪੰਜਾਬ ਦੀ ਜਵਾਨੀ ਔਰ ਕਿਸਾਨੀ ਬਚਾਉਣੀ।
ਹੂੰ
ਅਸੀਂ ਨਸ਼ਿਆਂ ਦੇ ਵਿੱਚ ਜਵਾਨੀ ਪੰਜਾਬ ਰੁੜ ਰਿਹਾ, ਇੱਥੋਂ ਛੱਡ ਕੇ ਕਿਤੇ ਲੋਕ ਦੇਸ਼ ਵਿਦੇਸ਼ ਨੂੰ ਜਾ ਰਹੇ, ਸਾਰਾ ਕੁਝ ਬਰਬਾਦ ਹੋ ਰਿਹਾ ਵਾ।
ਹੂੰ ਹੂੰ
ਸਾਡੇ ਜੋ ਇੱਥੇ ਇੱਕ ਜਿਹੜਾ ਬਹੁਤ ਜ਼ਿਆਦਾ ਨਸ਼ੇ ਦੀ ਲਹਿਰ ਚੱਲੀ ਆ, ਚਿੱਟਾ ਲਾ ਲਓ, ਗੋਲੀਆਂ ਲਾ ਲਓ, ਹੋਰ ਜੋ ਕਹਿ ਲਓ, ਅਸੀਂ ਇਸ ਚੀਜ਼ ਦੇ ਇੱਕੋ ਇੱਕ ਮੁੱਦਾ ਰੱਖਾਂਗੇ, ਇੱਕੋ ਇੱਕ ਮੁੱਦਾ ਜੋ ਅਸੀਂ ਕਿਸੇ ਪਾਰਟੀ ਨੂੰ ਸਮਰਥਨ ਦੇਵਾਂਗੇ।
ਹੂੰ ਹੂੰ ਵੀ ਅਸੀਂ ਆਹ ਸਾਡੀ ਡਿਮਾਂਡ ਹੈ, ਉਹ ਕੀ ਡਿਮਾਂਡ ਹੋਊਗੀ?
ਉਹ ਸਾਡੀ ਇਹ ਡਿਮਾਂਡ ਹੋਊ, ਜੋ ਧਰਤੀ ਦੇ ਵਿੱਚੋਂ ਮਾਤਾ ਧਰਤੀ ਹੱਥ ਚੋਂ ਜਿਹੜੀ ਧਰਤੀ 'ਚੋਂ ਚੀਜ਼ ਪੈਦਾ ਹੁੰਦੀ ਹੋਊਗੀ, ਉਹ ਅਸੀਂ ਇੱਕ ਡਿਮਾਂਡ ਰੱਖਾਂਗੇ ਜੀ, ਸਾਨੂੰ ਖੇਤੀ ਦੀ ਰਹਿਤ ਦਿੱਤੀ ਜਾਵੇ ਇਸ ਪੰਜਾਬ ਨੂੰ।
ਹੂੰ
ਇੱਕ ਚੀਜ਼ ਹੋਰ ਵੀ ਆ, ਬਾਕੀ ਸਟੇਜਾਂ ਦੇ ਵਿੱਚੋਂ ਖੇਤੀ ਹੋ ਰਹੀ ਆ, ਸਾਡੇ ਪੰਜਾਬ ਨੂੰ ਕਿਉਂ ਵਿਤਕਰਾ ਕੀਤਾ ਇਹ?
ਹੂੰ ਮਤਲਬ ਖੇਤੀ ਕੀ ਖਸਖਸ ਦੀ ਖੇਤੀ ਦੀ ਗੱਲ ਜੀ?
ਹਾਂ, ਖਸਖਸ ਦੀ ਖੇਤੀ ਦੀ। ਬਾਕੀ ਸਾਰੀਆਂ ਸਟੇਜਾਂ ਹੁੰਦੀ, ਸਾਡੇ ਪੰਜਾਬ ਨੂੰ ਕਿਉਂ ਪਿੱਛੇ ਪਾਇਆ ਹੈ ਨਾ ਜੀ? ਇਹ ਦੱਸੋ ਸਾਨੂੰ, ਇਹ ਚੀਜ਼ ਦਾ ਨਿਆਂ ਚਾਹੀਦਾ ਵਾ ਉੱਪਰ ਸਰਕਾਰ ਕੋਲੋਂ, ਮੋਦੀ ਜੀ ਕੋਲੋਂ।
ਹੂੰ ਹੂੰ
ਬਾਕੀ ਸਟੇਜਾਂ ਸਾਰੀਆਂ ਹੀ ਹੁੰਦੀ ਆ, ਸਾਡੇ ਪੰਜਾਬ 'ਚ ਖੇਤੀ ਕਿਉਂ ਨਹੀਂ ਹੁੰਦੀ?
ਮਤਲਬ ਤੁਸੀਂ ਸਿੱਧੇ ਸਿੱਧੇ ਕਹਿੰਦੇ ਹੋ ਵੀ ਤੁਸੀਂ BJP ਨੂੰ ਸਮਰਥਨ ਦੇ ਸਕਦੇ ਹੋ।
ਹਾਂ, ਅਸੀਂ BJP ਨੂੰ ਸਮਰਥਨ ਦੇ ਰਹੇ ਹਾਂ, ਮੋਦੀ ਜੀ ਨੂੰ ਅਪੀਲ ਕਰਾਂਗੇ ਵੀ ਮੋਦੀ ਜੀ ਹੀ ਇੱਕ ਡਿਮਾਂਡ ਪੂਰੀ ਕਰ ਸਕਦੇ, ਹੋਰ ਕੋਈ ਨਹੀਂ ਪੂਰੀ ਕਰ ਸਕਦਾ ਜੀ।
ਹੂੰ ਜਦੋਂ ਤੁਹਾਡੇ ਨਾਲ ਦੇ ਜਿਹੜੇ ਕਿਸਾਨ ਦਲ ਸੀਗਾ ਜਾਂ ਤੁਹਾਡੀ ਪਾਰਟੀ ਸੀ, ਉਹ ਅੰਦੋਲਨ ਚੋਂ ਨਿਕਲੀ ਹੋਈ ਸੀ, ਉਸ ਸਮੇਂ ਮੋਦੀ ਦੇ ਪੂਰਾ ਖਿਲਾਫ ਸੀ, ਕਿ ਹੁਣ ਤੁਹਾਡੇ ਨਾਲ ਦੇ ਜਿਹੜੇ ਕਿਸਾਨ ਨੇ ਉਹ ਮੰਨਣਗੇ ਗੱਲ ਨੂੰ?
ਦੇਖੋ ਜੀ, ਠੀਕ ਹੈ, ਮੰਨਣਗੇ, ਪਰ ਜਦੋਂ ਸਾਡੀ ਡਿਮਾਂਡ ਹੋਊਗੀ, ਜਿਹੜੇ ਕਿਸਾਨ ਆ ਉਹ ਹੌਲੀ ਹੌਲੀ ਕਿਸਾਨਾਂ ਨੂੰ ਵੀ ਰਹਿਤ ਹੋਊਗੀ ਅਤੇ ਉਹਨਾਂ ਨੂੰ ਪਤਾ ਵੀ ਸਾਡਾ ਇਸ ਚੀਜ਼ ਦੇ ਨਾਲ ਫਾਇਦਾ ਹੋਦਾ, ਸਾਡੇ ਪੰਜਾਬ ਦਾ ਭਲਾ ਹੋ ਸਕਦਾ, ਅਤੇ ਕਿਸਾਨ ਜਿਹੜੇ ਭਰਾ ਵਾ ਉਹਨਾਂ ਨੂੰ ਨਾਲ ਤੋਰਿਆ ਜਾਊਗਾ, ਨਾਲ ਤੁਰਨਗੇ।
ਹੂੰ ਹੂੰ
ਹਾਂ ਬਿਲਕੁਲ ਜੀ, ਇਹ ਕਰਜ਼ਾ ਮਾਫੀ ਜਿਹੜਾ ਕੀਤਾ ਮੋਦੀ ਨੇ ਹੀ ਕੀਤਾ, ਜੋ ਕੁਛ ਮੋਦੀ ਜੀ ਕਰ ਰਹੇ ਆ ਕਰਨਗੇ, ਅਤੇ ਮੋਦੀ ਤੋਂ ਇਲਾਵਾ ਹੋਰ ਕੋਈ ਪ੍ਰਧਾਨ ਮੰਤਰੀ ਨਹੀਂ ਕਰ ਸਕਦਾ।
ਹੂੰ ਹੂੰ
ਅਸੀਂ ਮੋਦੀ ਜੀ ਨੂੰ ਹੀ ਡਿਮਾਂਡ ਕਰਦੇ ਹਾਂ, ਸਾਨੂੰ ਖਸਖਸ ਦੀ ਖੇਤੀ ਦਿੱਤੀ ਜਾਵੇ ਅਤੇ ਨਾਲ ਸਾਡੀ ਜਵਾਨੀ, ਕਿਸਾਨੀ ਔਰ ਪਾਣੀ ਬਚ ਜਾਏ, ਪਰ ਮੋਦੀ ਜੀ ਤੋਂ ਬਿਨਾਂ ਕੋਈ ਹੋਰ ਨਹੀਂ ਕਰ ਸਕਦਾ।
ਹੂੰ ਹੂੰ ਪ੍ਰਧਾਨ ਜੀ, ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਰਹੇ, ਆਮ ਆਦਮੀ ਪਾਰਟੀ ਦੇ ਵਿੱਚ ਕੀ ਕੋਈ ਕਮਿਟਮੈਂਟ ਨਹੀਂ ਪੂਰੀ ਹੋਈ ਸੀ, ਜਾਂ ਜਿਹੜਾ ਤੁਸੀਂ ਪਾਰਟੀ ਉਸ ਸਮੇਂ ਛੱਡੀ, ਕਿਹੜੇ ਅਹੁਦੇ ਤੇ ਤੁਸੀਂ ਆਮ ਆਦਮੀ ਪਾਰਟੀ 'ਚ ਸੇਵਾ ਨਿਭਾਈ ਹੈ?
ਹਾਂ ਰਹੇ ਜੀ। ਅਸੀਂ ਜੀ ਸੂਬਾ ਆਪਣੇ ਬਲਾਕ ਪ੍ਰਧਾਨ ਤੋਂ ਜ਼ਿਲ੍ਹਾ ਪ੍ਰਧਾਨ ਹੋਏ ਟਰਾਂਸਪੋਰਟ ਵਿੰਗ ਦੇ।
ਹੂੰ ਹੂੰ
ਉਹਦੇ ਵਿੱਚ ਸਾਨੂੰ ਕੋਈ ਸ਼ਰਤਾਂ ਸੀ, ਸਾਨੂੰ ਵੀ ਆਮ ਬੰਦੇ ਟਿਕਟਾਂ ਦਿੱਤੀਆਂ ਜਾਣਗੀਆਂ।
ਹਾਂ
ਅਸੀਂ ਉੱਥੇ ਜਦੋਂ ਵੇਖਿਆ, ਵਿੱਚ ਪਹੁੰਚੇ, ਜਦੋਂ ਵੜੇ ਵਿੱਚ, ਤਾਂ ਸਾਨੂੰ ਥੋੜ੍ਹੀ ਦਲ ਦਲ ਨਜ਼ਰ ਆਈ।
ਹੂੰ ਪ੍ਰਧਾਨ ਜੀ, ਆਮ ਆਦਮੀ ਪਾਰਟੀ ਤਾਂ ਆਮ ਲੋਕਾਂ ਦੀ ਪਾਰਟੀ ਹੈ, ਤੁਸੀਂ ਕਹਿੰਦੇ ਉਹਨਾਂ ਨੇ ਸਾਨੂੰ ਆਮ ਬੰਦਿਆਂ ਨੂੰ ਟਿਕਟਾਂ ਨਹੀਂ ਦਿੱਤੀਆਂ, ਤੇ ਫਿਰ ਟਿਕਟ ਦਿੱਤੀ ਕਿਹਨੂੰ ਉੱਥੋਂ? ਆਮ ਆਦਮੀ ਨੂੰ ਟਿਕਟ ਮਿਲੀ ਨਹੀਂ ਆਮ ਬੰਦੇ ਨੂੰ?
ਨਹੀਂ ਕਿਸੇ ਨੂੰ ਮਿਲੀ ਜੀ, ਕਿ ਸਾਰੀਆਂ ਰਵਾਇਤੀ ਪਾਰਟੀਆਂ ਉੱਥੇ ਗਏ, ਅਕਾਲੀ ਕਾਂਗਰਸ ਜਿਹੜੇ ਸੀ ਉਹ ਉਹਨਾਂ ਦੇ ਹੀ, ਬਸ ਕੋਈ ਚਿਹਰੇ ਹੀ ਬਦਲੇ ਆ, ਪਾਰਟੀ ਕੋਈ ਨਹੀਂ ਬਦਲੀ, ਪਾਰਟੀਆਂ ਸੇਮ ਉਹੀ ਰਹਿ ਗਈਆਂ ਜੀ।
ਹੂੰ ਤੇ ਪ੍ਰਧਾਨ ਜੀ, ਪਿਛਲੇ ਦਿਨਾਂ ਦੀ ਗੱਲ ਕਰੀਏ, ਵਿਧਾਨ ਸਭਾ ਦੇ ਵਿੱਚ ਹਰਮੀਤ ਪਠਾਨ ਮਾਜਰਾ ਨੇ, ਜੋ ਸਨੌਰ ਤੋਂ ਐਮਐਲਏ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਵੀ ਇਹ ਮੁੱਦਾ ਚੱਕਿਆ ਸੀ, ਪਰ ਉਹਨਾਂ ਦਾ ਖੁਦ ਸਪੀਕਰ ਸਾਹਿਬ ਇਹ ਗੱਲ ਨੂੰ ਸੁਣ ਕੇ ਹੱਸਣ ਲੱਗ ਗਏ।
ਜੀ। ਹਾਂਜੀ
ਉਹਨਾਂ ਨੇ ਖੇਤੀਬਾੜੀ, ਜਿਹੜੀ ਆਪਾਂ ਡੋਡਿਆਂ ਦੀ ਖੇਤੀ ਦੀ ਗੱਲ ਕਰਦੇ ਹਾਂ, ਖਸਖਸ ਦੀ, ਇਹ ਮੁੱਦਾ ਚੁੱਕਿਆ ਸੀ ਹਰਮੀਤ ਪਠਾਨ ਮਾਜਰਾ ਜੋ ਐਮਐਲਏ ਨੇ, ਉਹਨਾਂ ਨੇ ਕਿਹਾ ਵੀ ਇਹ ਹੋਣੀ ਚਾਹੀਦੀ ਹੈ, ਕਿਸਾਨ ਸਾਡੇ ਬਚ ਰਹਿਣਗੇ।
ਹਾਂਜੀ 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 ਬਚ ਰਹਿਣਗੇ।
ਬੜੇ ਲੋਕਾਂ ਨੇ ਐਪਰੀਸ਼ੀਏਟ ਕੀਤਾ, ਪਰ ਉਹਨਾਂ ਦਾ ਖੁਦ ਖੇਤੀਬਾੜੀ ਮੰਤਰੀ ਨੇ ਇਹ ਗੱਲ ਦਾ ਜਵਾਬ ਹੀ ਨਹੀਂ ਦਿੱਤਾ। ਉਹਨਾਂ ਦੇ ਸਪੀਕਰ ਸਾਹਿਬ ਖੁਦ ਇਹ ਚੀਜ਼ ਨੂੰ ਸੁਣ ਕੇ ਹੱਸਣ ਲੱਗ ਗਏ ਠਹਾਕੇ ਮਾਰ ਕੇ। ਇਹ ਕਿੱਧਰ ਨੂੰ ਜਾ ਰਹੀ ਹੈ ਗੱਲ?
ਇਹ ਗਲਤ ਆ ਜੀ, ਫਿਰ ਉਹ ਮਜ਼ਾਕ ਉਡਾਇਆ ਉਹਨੇ ਉਹਦਾ।
ਹਾਂ
ਮਜ਼ਾਕ ਨਹੀਂ ਕਿਸੇ ਦਾ, ਉਹਨੇ ਬਿਲਕੁਲ ਜਾਇਜ਼ ਕਿਸਾਨਾਂ ਦੇ ਹੱਕ ਔਰ ਸੱਚ ਦੀ ਆਵਾਜ਼ ਉਠਾਈ ਆ।
ਹੂੰ
ਉਹਦਾ ਰਿਜ਼ਲਟ ਉਹਦਾ ਸੁਣਾਈ ਕਰਨੀ ਚਾਹੀਦੀ ਪਾਰਟੀ ਦੇ ਵਿੱਚ ਸੀ ਵੀ ਸਾਡਾ ਕੈਂਡੀਡੇਟ ਕੀ ਕਹਿ ਰਿਹਾ, ਬਰਾਬਰ ਦਾ ਐਮਐਲਏ ਸੀ ਉਹ।
ਚੁਣਿਆ ਹੋਇਆ ਐਮਐਲਏ।
ਹਾਂ, ਸੁਣਿਆ ਚੁਣਿਆ ਹੈ ਐਮਐਲਏ, ਤਾਂ ਉਹਦਾ ਫਿਰ ਮਤਲਬ ਇਹ ਤਾਂ ਫਿਰ ਉਹ ਇੱਕ ਇੱਕ ਨੂੰ ਮਜ਼ਾਕ ਵਾਲੀ ਗੱਲ ਹੋ ਗਈ।
ਹਾਂ
ਮਜ਼ਾਕ 'ਚ ਨਹੀਂ ਪਾਉਣਾ ਚਾਹੀਦਾ, ਇਹਨੂੰ ਸੀਰੀਅਸ ਵਿੱਚ ਲੈਣਾ ਚਾਹੀਦਾ ਸੀ।
ਨਹੀਂ ਪ੍ਰਧਾਨ ਜੀ, ਤੁਸੀਂ ਕਿਸਾਨ ਹੋ ਇੱਕ, ਤੇ ਇਹ ਜਿਹੜੀਆਂ ਗੋਲੀਆਂ ਵਿਕਦੀਆਂ ਨੇ, ਜਿਹੜੀਆਂ ਗੋਲੀਆਂ ਦੇ ਉੱਤੇ ਕਹਿੰਦੇ ਨਸ਼ਾ ਛਡਾਊ ਕੇਂਦਰ ਨੇ ਇਹ, ਪਰ ਇੱਥੇ ਨਸ਼ਾ ਤਾਂ ਕਿਸੇ ਦਾ ਵੀ ਨਹੀਂ ਛੁੱਟਿਆ ਅੱਜ ਤੱਕ।
ਹਾਂਜੀ,
ਇਹਨਾਂ ਦੇ ਖਿਲਾਫ ਕੋਈ ਅੰਦੋਲਨ ਨਹੀਂ ਹੋਣਾ ਚਾਹੀਦਾ?
ਹੋਣਾ ਚਾਹੀਦਾ ਜੀ, ਜਾਂ ਕੋਈ ਦਿਖਾਉਣ ਵੀ 100 ਚੋਂ 10% ਜਾਂ 5% ਇਹਨਾਂ ਨਸ਼ਾ ਛੱਡਿਆ ਵਾ।
ਮੈਂ ਕਹਿੰਦਾ 1% ਵਾਲਾ ਵੀ ਨਹੀਂ ਕੋਈ ਆਇਆ।
ਬਸ ਗੱਲ ਇਹ ਹੈ, ਉਹ ਸਾਹਮਣੇ ਲਿਆਉਣ ਵੀ ਇੰਨੇ ਚਿਰ ਦੇ 10-10 20-20 ਸਾਲ ਹੋ ਗਏ ਹਸਪੀਟਲ ਖੋਲ੍ਹਿਆਂ ਨੂੰ, ਕੋਈ 5% ਜਾਂ 10%, 1% ਬੰਦਾ ਆ ਕੇ ਕਹਿ ਦੇ ਮੈਂ ਇੱਥੋਂ ਗੋਲੀਆਂ ਖਾ ਕੇ ਨਸ਼ਾ ਛੱਡ ਗਿਆ।
ਹੂੰ
ਅਕਾਲੀ ਫਿਰ ਵੀ ਸਰਕਾਰ ਜਿੰਨਾ ਚਿਰ ਰਹੀ ਆ ਬਹੁਤ ਵਧੀਆ ਰਹੀ ਆ, ਕੰਮ ਕੀਤੇ, ਬੋਲਦੇ ਆ।
ਹੂੰ ਹੂੰ
ਅਕਾਲੀ ਸਰਕਾਰ ਦੇ ਕੰਮ ਬੋਲਦੇ ਆ, ਲੇਕਿਨ ਉਹ ਦਿਖਾਵੇ ਨਹੀਂ ਬੋਲਦੇ, ਬੋਰਡ ਨਹੀਂ ਲੱਗੇ, ਪਰ ਕੰਮ ਬੋਲਦੇ ਆ। ਅੱਜ ਵੀ ਯਾਦ ਕਰਦੇ ਸਰਦਾਰ ਪ੍ਰਕਾਸ਼ ਸਿੰਘ ਜੀ ਨੂੰ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਸਾਰਿਆਂ ਨੂੰ ਪਤਾ ਹੈ ਇਸ ਟਾਈਮ ਦੇਸ਼ ਦੇ ਵਿੱਚ ਜਿਹੜੀਆਂ ਸਰਗਰਮੀਆਂ ਨੇ ਚੋਣਾਂ ਦੀਆਂ ਵਧੀਆਂ ਹੋਈਆਂ ਨੇ। ਆਪਾਂ ਪੰਜਾਬ ਦੀ ਗੱਲ ਕਰਾਂਗੇ। ਪੰਜਾਬ ਦੇ ਵਿੱਚ ਵੀ ਜਿਹੜੇ ਲੀਡਰ ਨੇ ਇਸ ਟਾਈਮ ਦਲ ਬਦਲੀਆਂ ਦਾ ਕੰਮ ਜਿਹੜਾ ਚੱਲ ਰਿਹਾ, ਪਰ ਅੱਜ ਆਪਾਂ ਗੱਲਬਾਤ ਕਰਾਂਗੇ ਜਦੋਂ ਤੇ ਦਿੱਲੀ ਦੀਆਂ ਬਰੂਹਾਂ ਤੇ ਕਿਸਾਨ ਅੰਦੋਲਨ ਚੱਲ ਰਿਹਾ ਸੀ, ਉਸ ਤੋਂ ਬਾਅਦ ਮੋਦੀ ਜੋ ਸਾਡੇ ਦੇਸ਼ ਦੇ ਪੀਐਮ ਨੇ, ਮੋਦੀ ਸਾਹਿਬ ਨੇ ਆ ਕੇ ਇੱਕ ਦਿਨ ਅਚਾਨਕ ਹੱਥ ਜੋੜ ਕੇ ਮਾਫੀ ਮੰਗੀ, ਕਹਿੰਦੇ ਵੀ ਮੈਂ ਇਹ ਸਮਝਾ ਨਹੀਂ ਸਕਿਆ ਕਿਸਾਨਾਂ ਨੂੰ, ਇਸ ਕਰਕੇ ਉਸ ਤੋਂ ਬਾਅਦ ਕਿਸਾਨ ਅੰਦੋਲਨ ਸਮਾਪਤ ਹੋ ਗਿਆ। ਪਰ ਕਿਸਾਨ ਅੰਦੋਲਨ ਦੇ ਵਿੱਚੋਂ ਵੀ ਇੱਕ ਪਾਰਟੀ ਨੇ ਜਨਮ ਲਿਆ, ਇਸ ਇਨਸਾਨੀਅਤ ਲੋਕ ਵਿਕਾਸ ਪਾਰਟੀ। ਉਹਨਾਂ ਨੇ ਕਿਸਾਨਾਂ ਦਾ ਇੱਕ ਗੱਠਜੋੜ ਸੀ, ਉਹਦੇ ਨਾਲ ਸਮਝੌਤਾ ਵੀ ਕਰਿਆ, ਇਲੈਕਸ਼ਨਾਂ ਵੀ ਲੜੀਆਂ, 2022 ਦੇ ਵਿੱਚ ਇਲੈਕਸ਼ਨ ਲੜੀ। ਉਹਦੇ ਪ੍ਰਧਾਨ ਸਾਹਿਬ ਸਾਡੇ ਨਾਲ ਅੱਜ ਮੌਜੂਦ ਨੇ, ਸਰਦੂਲ ਸਿੰਘ ਥਿੰਦ, ਜੋ ਖੁਦ ਗੁਰੂ ਨਾਨਕ ਦੀ ਧਰਤੀ ਤੋਂ ਬਿਲੋਂਗ ਕਰਦੇ ਨੇ, ਜਿੱਥੇ 13-13 ਤੋਲੀਆਂ ਨੇ ਗੁਰੂ ਨਾਨਕ ਪਾਤਸ਼ਾਹ ਨੇ, ਜਾਣੀ ਕਿ ਸੁਲਤਾਨਪੁਰ ਲੋਧੀ ਤੋਂ। ਉਹਨਾਂ ਨੇ ਉਸ ਸਮੇਂ ਦੇ ਵਿੱਚ 113 ਦੀਆਂ 13 ਸੀਟਾਂ ਦੇ ਉੱਤੇ ਆਪਣੇ ਕੈਂਡੀਡੇਟ ਖੜੇ ਕੀਤੇ ਸੀ। ਤੇ ਹੁਣ ਕਿਸ ਤਰ੍ਹਾਂ ਜਿਹੜੀਆਂ ਲੋਕ ਸਭਾ ਦੇ ਚੋਣਾਂ ਦੇ ਵਿੱਚ ਕੀ ਆਪਣੀ ਪਾਰਟੀ ਵੱਲੋਂ ਕੈਂਡੀਡੇਟ ਖੜੇ ਕਰਨਗੇ ਜਾਂ ਕਿਸੇ ਪਾਰਟੀ ਨੂੰ ਸਮਰਥਨ ਦੇਣਗੇ, ਇਸ ਪੂਰੇ ਵਿਸ਼ੇ ਦੇ ਉੱਤੇ ਸਾਡੇ ਨਾਲ ਗੱਲਬਾਤ ਕਰਨਗੇ। ਬਾਈ ਜੀ, ਸਵਾਗਤ ਹੈ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਹਲਕਾ ਸੁਲਤਾਨਪੁਰ ਲੋਧੀ, ਸਰਦੂਲ ਸਿੰਘ ਥਿੰਦ, ਇਨਸਾਨੀਅਤ ਲੋਕ ਵਿਕਾਸ ਪਾਰਟੀ, ਸੂਬਾ ਪ੍ਰਧਾਨ।
ਜੀ ਪ੍ਰਧਾਨ ਜੀ, ਕਿਸਾਨਾਂ ਦੇ ਨਾਲ ਸਮਝੌਤਾ ਸੀ ਉਸ ਸਮੇਂ ਦੇ ਵਿੱਚ ਤੇ ਆਪਣੇ ਇਲੈਕਸ਼ਨ ਦੇ ਵਿੱਚ ਕੈਂਡੀਡੇਟ ਖੜੇ ਕੀਤੇ ਤੇ ਅੱਜ ਦੁਬਾਰਾ ਵੋਟਾਂ ਆ ਗਈਆਂ, ਹੁਣ ਦੇਸ਼ ਦਾ ਪ੍ਰਧਾਨ ਮੰਤਰੀ ਚੁਣਨਾ ਹੈ।
ਹਾਂਜੀ।
ਕੀ ਪ੍ਰੋਗਰਾਮ ਹੈ ਹੁਣ ਤੁਹਾਡਾ ਅੱਗੇ?
ਦੇਖੋ ਜੀ, ਸਾਡੀ ਪਾਰਟੀ ਦਾ ਪ੍ਰੋਗਰਾਮ, ਅਸੀਂ ਜਿਹੜੀਆਂ ਅੱਜ ਇਲੈਕਸ਼ਨਾਂ ਆ ਗਈਆਂ 24 ਦੇ ਵਿੱਚ, ਅਸੀਂ ਪਹਿਲੇ ਵੀ 113 ਸੀਟਾਂ ਲੜੀਆਂ ਕਿਸਾਨ ਦਲ ਦੇ ਨਾਲ ਗੱਠ ਜੋੜ ਕੇ।
ਹਾਂ। ਹੂੰ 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 ਹਾਂ।
ਸਾਡਾ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਸਾਡੀ ਪਾਰਟੀ ਦਾ।
ਹੂੰ
ਪਾਰਟੀ ਸਾਡੀ ਕਿਸਾਨ ਅੰਦੋਲਨ 'ਚੋਂ ਪੈਦਾ ਹੋਈ ਆ।
ਹਾਂ।
ਅੱਜ ਵੀ ਅਸੀਂ ਜਿਹੜੀਆਂ 13 ਦੀਆਂ 13 ਸੀਟਾਂ ਵੱਧ ਚੜ੍ਹ ਕੇ ਲੜਾਂਗੇ।
ਹੂੰ
ਸਾਡੀ ਵੱਲੋਂ, ਸਾਡੀ ਪਾਰਟੀ ਵੱਲੋਂ ਖੁੱਲ੍ਹਾ ਸੱਦਾ, ਜਿਹੜਾ ਮਰਜ਼ੀ ਆ ਕੇ ਇਲੈਕਸ਼ਨ ਲੜ ਸਕਦਾ, ਸਾਡੇ ਕੋਲ ਆ ਕੇ ਮੰਗ ਕੇ ਟਿਕਟ ਲੈ ਸਕਦਾ ਵਾ।
ਹੂੰ ਹੂੰ
ਸਾਡੀ ਕੋਈ ਉਹ ਨਹੀਂ ਹੈਗਾ, ਕਿਸੇ ਤਰ੍ਹਾਂ ਦੀ ਡਿਮਾਂਡ ਨਹੀਂ ਹੈਗੀ।
ਓਕੇ, ਪਾਰਟੀ ਦੀ ਕੋਈ ਡਿਮਾਂਡ ਨਹੀਂ, ਪਰ ਕਈ ਪਾਰਟੀਆਂ ਤਾਂ ਐਸੀਆਂ ਨੇ, ਤੁਸੀਂ ਵੀ ਉਹ ਪਾਰਟੀਆਂ 'ਚ ਰਹੇ ਹੋਏ ਹੋ, ਵੀ ਫੰਡ ਦੇ ਨਾਂ ਤੇ ਵੀ ਸਾਨੂੰ ਕੁਛ ਨਾ ਕੁਛ ਪੈਸੇ ਵੀ ਦਿੱਤੇ ਜਾਣ ਤੇ ਟਿਕਟ ਵੀ ਦੇ ਦਿੰਦੇ ਨੇ। ਤੁਸੀਂ ਕੋਈ ਸ਼ਰਤ ਰੱਖੀ ਹੈ ਵੀ ਕੈਂਡੀਡੇਟ ਕਿੱਦਾਂ ਦਾ ਹੋਣਾ ਚਾਹੀਦਾ ਹੈ ਕਿ ਜਿਹੜਾ ਮਰਜ਼ੀ ਐ ਤਾਂ ਆ ਜਾਊਗਾ?
ਨਹੀਂ ਸਰ, ਠੀਕ ਹੈ, ਸ਼ਰਤ ਹੀ ਰੱਖੀ ਆ। ਪਹਿਲਾਂ ਕੈਂਡੀਡੇਟ ਵੇਖਿਆ ਜਾਊ, ਪਰਖਿਆ ਜਾਊਗਾ, ਉਹਦਾ ਤੋਲ ਨਾਪ ਕੀਤਾ ਜਾਊਗਾ ਵੀ ਇਲੈਕਸ਼ਨ ਲੜਨ ਦੇ ਬਾਵਜੂਦ ਆ ਕਿ ਨਹੀਂ, ਉਹਦਾ ਸਾਰਾ ਬੈਕਡਾਟਾ ਵੇਖ ਕੇ ਉਹਨੂੰ ਟਿਕਟ ਦਿੱਤੀ ਜਾਊਗੀ।
ਹੂੰ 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 ਹੂੰ
ਸਾਡੀ ਕੋਈ ਸ਼ਰਤ ਨਹੀਂ, ਸਾਨੂੰ ਇੱਕੋ ਹੀ ਇਨਸਾਨੀਅਤ ਲੋਕ ਵਿਕਾਸ, ਜੈ ਜਵਾਨ ਜੈ ਕਿਸਾਨ, ਇਨਸਾਨੀਅਤ ਦੇ ਖਾਤੇ ਹੀ ਇਲੈਕਸ਼ਨ ਲੜਨੀ ਆ, ਜੋ ਸਾਡੀ ਪੰਜਾਬ ਦੀ ਜਵਾਨੀ ਔਰ ਕਿਸਾਨੀ ਬਚਾਉਣੀ ਅਸੀਂ।
ਹੂੰ ਪੰਜਾਬ ਦੀ ਕਿਸਾਨੀ ਤੇ ਜਵਾਨੀ ਬਚਾਉਣੀ ਹੈ। ਤੇ ਇੱਕ ਤੁਹਾਨੂੰ ਜੇ ਕੋਈ ਪਾਰਟੀ ਨੂੰ ਸਮਰਥਨ ਦੀ, ਜਿਵੇਂ ਮੈਂ ਸਟਾਰਟਿੰਗ 'ਚ ਗੱਲਬਾਤ ਕੀਤੀ ਹੈ, ਕਿਸੇ ਪਾਰਟੀ ਨੂੰ ਸਮਰਥਨ ਵੀ ਦੇ ਸਕਦੇ ਹੋ?
ਦੇਖੋ, ਇਹ ਸਮਰਥਨ ਦੇ ਸਕਦੇ ਹਾਂ ਜੇ ਕੋਈ ਪਾਰਟੀ ਦਾ ਸਾਡਾ ਕੋਈ ਡਿਮਾਂਡ ਪੂਰੀ ਕਰੂਗੀ, ਇੱਕ ਡਿਮਾਂਡ ਹੋਊਗੀ ਜੋ ਅਸੀਂ ਰੱਖਾਂਗੇ ਤਾਂ ਫਿਰ ਅਸੀਂ ਸਮਰਥਨ ਦੇ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ।
ਹੂੰ ਕੀ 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 ਡਿਮਾਂਡ ਕੀ ਹੈ ਪ੍ਰਧਾਨ ਜੀ?
ਡਿਮਾਂਡ ਸਾਡੀ ਜੋ ਹੈ ਜੀ, ਨਸ਼ਿਆਂ ਦੇ ਵਿੱਚ ਜਵਾਨੀ ਪੰਜਾਬ ਰੁੜ ਰਿਹਾ, ਇੱਥੋਂ ਛੱਡ ਕੇ ਕਿਤੇ ਲੋਕ ਦੇਸ਼ ਵਿਦੇਸ਼ ਨੂੰ ਜਾ ਰਹੇ, ਸਾਰਾ ਕੁਝ ਬਰਬਾਦ ਹੋ ਰਿਹਾ ਵਾ।
ਹੂੰ ਹੂੰ
ਸਾਡੇ ਜੋ ਇੱਥੇ ਇੱਕ ਜਿਹੜਾ ਬਹੁਤ ਜ਼ਿਆਦਾ ਨਸ਼ੇ ਦੀ ਲਹਿਰ ਚੱਲੀ ਆ, ਚਿੱਟਾ ਲਾ ਲਓ, ਗੋਲੀਆਂ ਲਾ ਲਓ, ਹੋਰ ਜੋ ਕਹਿ ਲਓ, ਅਸੀਂ ਇਸ ਚੀਜ਼ ਦੇ ਇੱਕੋ ਇੱਕ ਮੁੱਦਾ ਰੱਖਾਂਗੇ, ਇੱਕੋ ਇੱਕ ਮੁੱਦਾ ਜੇ ਅਸੀਂ ਕਿਸੇ ਪਾਰਟੀ ਨੂੰ ਸਮਰਥਨ ਦੇਵਾਂਗੇ ਤਾਂ।
ਹੂੰ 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 ਕੀ ਕੀ ਮੁੱਦਾ ਹੋਊਗਾ ਫਿਰ? ਇਹਨੂੰ ਕੀ ਮੁੱਦਾ ਰੱਖੋਗੇ? ਤਾਂ ਚਲੋ ਠੀਕ ਹੈ, ਨਸ਼ਾ ਖਤਮ ਕਰਨਾ ਹੈ। ਇਹ ਨਸ਼ੇ ਨੂੰ ਖਤਮ ਕਰਨ ਲਈ ਕੋਈ ਨਾ ਕੋਈ ਤੋੜ ਤਾਂ ਹੋਊਗਾ ਵੀ ਹਾਂ ਵੀ ਅਸੀਂ ਆਹ ਸਾਡੀ ਡਿਮਾਂਡ ਹੈ, ਉਹ ਕੀ ਡਿਮਾਂਡ ਹੋਊਗੀ?
ਉਹ ਸਾਡੀ ਇਹ ਡਿਮਾਂਡ ਹੋਊ ਜੋ ਧਰਤੀ ਦੇ ਵਿੱਚੋਂ ਮਾਤਾ ਧਰਮ ਹੱਥ ਚੋਂ ਜਿਹੜੀ ਧਰਤੀ 'ਚੋਂ ਚੀਜ਼ ਪੈਦਾ ਹੁੰਦੀ ਹੋਊਗੀ, ਉਹ ਅਸੀਂ ਇੱਕ ਡਿਮਾਂਡ ਰੱਖਾਂਗੇ ਜੀ, ਸਾਨੂੰ ਖੇਤੀ ਦੀ ਰਹਿਤ ਦਿੱਤੀ ਜਾਵੇ ਇਸ ਪੰਜਾਬ ਨੂੰ।
ਹੂੰ
ਇੱਕ ਚੀਜ਼ ਹੋਰ ਵੀ ਆ, ਬਾਕੀ ਸਟੇਜਾਂ ਦੇ ਵਿੱਚੋਂ ਖੇਤੀ ਹੋ ਰਹੀ ਆ, ਸਾਡੇ ਪੰਜਾਬ ਨੂੰ ਕਿਉਂ ਵਿਤਕਰਾ ਕੀਤਾ ਇਹ?
ਹੂੰ ਮਤਲਬ ਖੇਤੀ ਕੀ ਖਸਖਸ ਦੀ ਖੇਤੀ ਦੀ ਗੱਲ ਜੀ?
ਹਾਂ, ਖਸਖਸ ਦੀ ਖੇਤੀ ਦੀ। ਬਾਕੀ ਸਾਰੀਆਂ ਸਟੇਜਾਂ ਹੁੰਦੀ, ਸਾਡੇ ਪੰਜਾਬ ਨੂੰ ਕਿਉਂ ਪਿੱਛੇ ਪਾਇਆ ਹੈ ਨਾ ਜੀ? ਇਹ ਦੱਸੋ ਸਾਨੂੰ, ਇਹ ਚੀਜ਼ ਦਾ ਨਿਆਂ ਚਾਹੀਦਾ ਵਾ ਉੱਪਰ ਸਰਕਾਰ ਕੋਲੋਂ, ਮੋਦੀ ਜੀ ਕੋਲੋਂ।
ਹੂੰ ਹੂੰ
ਬਾਕੀ ਸਟੇਜਾਂ ਸਾਰੀਆਂ ਹੀ ਹੁੰਦੀ ਆ, ਸਾਡੇ ਪੰਜਾਬ 'ਚ ਖੇਤੀ ਕਿਉਂ ਨਹੀਂ ਹੁੰਦੀ?
ਮਤਲਬ ਤੁਸੀਂ ਸਿੱਧੇ ਸਿੱਧੇ ਕਹਿੰਦੇ ਹੋ ਵੀ ਤੁਸੀਂ BJP ਨੂੰ ਸਮਰਥਨ ਦੇ ਸਕਦੇ ਹੋ।
ਹਾਂ, ਅਸੀਂ BJP ਨੂੰ ਸਮਰਥਨ ਦੇ ਰਹੇ ਹਾਂ, ਮੋਦੀ ਜੀ ਨੂੰ ਅਪੀਲ ਕਰਾਂਗੇ ਵੀ ਮੋਦੀ ਜੀ ਹੀ ਇੱਕ ਡਿਮਾਂਡ ਪੂਰੀ ਕਰ ਸਕਦੇ, ਹੋਰ ਕੋਈ ਨਹੀਂ ਪੂਰੀ ਕਰ ਸਕਦਾ ਜੀ ਖਸਖਸ ਦੀ ਖੇਤੀ।
ਹੂੰ ਪਰ ਪ੍ਰਧਾਨ ਜੀ, ਬਿਲਕੁਲ ਤੁਸੀਂ ਠੀਕ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨ ਹੋਣੀ ਹੈ, ਜੇ ਤੁਸੀਂ ਕਿਹਾ ਵੀ ਮੋਦੀ ਹੀ ਇਹ ਸਾਰਾ ਕੁਝ ਕਰ ਸਕਦੇ ਨੇ, ਪਰ ਜਦੋਂ ਤੁਹਾਡੇ ਨਾਲ ਦੇ ਜਿਹੜੇ ਕਿਸਾਨ ਦਲ ਸੀਗਾ ਜਾਂ ਤੁਹਾਡੀ ਪਾਰਟੀ ਸੀ, ਉਹ ਅੰਦੋਲਨ ਚੋਂ ਨਿਕਲੀ ਹੋਈ ਸੀ, ਉਸ ਸਮੇਂ ਮੋਦੀ ਦੇ ਪੂਰਾ ਖਿਲਾਫ ਸੀ, ਕਿ ਹੁਣ ਤੁਹਾਡੇ ਨਾਲ ਦੇ ਜਿਹੜੇ ਕਿਸਾਨ ਨੇ ਉਹ ਮੰਨਣਗੇ ਗੱਲ ਨੂੰ?
ਦੇਖੋ ਜੀ, ਠੀਕ ਹੈ, ਮੰਨਣਗੇ, ਪਰ ਜਦੋਂ ਸਾਡੀ ਡਿਮਾਂਡ ਹੋਊਗੀ, ਜਿਹੜੇ ਕਿਸਾਨ ਆ ਉਹ ਹੌਲੀ ਹੌਲੀ ਕਿਸਾਨਾਂ ਨੂੰ ਵੀ ਰਹਿਤ ਆਊਗੀ ਅਤੇ ਉਹਨਾਂ ਨੂੰ ਪਤਾ ਵੀ ਸਾਡਾ ਇਸ ਚੀਜ਼ ਦੇ ਨਾਲ ਫਾਇਦਾ ਹੋਦਾ, ਸਾਡੇ ਪੰਜਾਬ ਦਾ ਭਲਾ ਹੋ ਸਕਦਾ, ਅਤੇ ਕਿਸਾਨ ਜਿਹੜੇ ਭਰਾ ਵਾ ਉਹਨਾਂ ਨੂੰ ਨਾਲ ਤੋਰਿਆ ਜਾਊਗਾ, ਨਾਲ ਤੁਰਨਗੇ, ਪਿੱਛੇ ਨਹੀਂ ਹਟਣਗੇ।
ਹੂੰ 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 ਮਤਲਬ ਜੇ ਮੋਦੀ ਸਾਹਿਬ ਇਹ ਜਿਹੜੀ ਖੇਤੀ ਹੈ, ਖਸਖਸ ਦੀ ਖੇਤੀ ਹੈ, ਜਾਂ ਇਹਦੇ ਖੋਲੇ ਜਾਣ ਠੇਕੇ ਵਗੈਰਾ ਜਾਂ ਕਿਸੇ ਤਰ੍ਹਾਂ ਲਾਇਸੈਂਸ ਬਣਦੇ ਨੇ, ਤਾਂ ਕੀ ਲੋਕ ਉਹਨਾਂ ਨਾਲ ਜੁੜਦੇ ਆ?
ਜੁੜਦੇ ਬਿਲਕੁਲ ਜੀ, ਰਹਿਤ ਮਿਲਦੀ ਸਾਡੇ ਪੰਜਾਬ ਨੂੰ, ਸਾਡੇ ਪੰਜਾਬ ਦਾ ਮਨ ਠੰਡਾ ਹੁੰਦਾ।
ਹੂੰ
ਜਿਹੜਾ ਸਾਡੇ ਪੰਜਾਬ ਦੀਆਂ ਗੋਲੀਆਂ ਛਿੱਕੇ ਚੱਲਦੇ, ਟੀਕੇ ਲੱਗਦੇ ਆ, ਜਵਾਨੀ ਔਰ ਕਿਸਾਨੀ ਸਾਡੀ ਰੁੜ ਰਹੀ ਆ।
ਹੂੰ ਹੂੰ
ਸਾਡੇ ਕਿਸਾਨ ਭਰਾ ਜਿਹੜੇ ਆ ਬਿਲਕੁਲ ਇਸ ਚੀਜ਼ ਦੀ ਡਿਮਾਂਡ 80% ਕਿਸਾਨ ਡਿਮਾਂਡ ਕਰਦੇ। ਇੱਕ ਸਾਡਾ ਪਾਣੀ ਜਿਹੜਾ ਥੱਲੇ ਜਾ ਰਿਹਾ ਦਿਨੋਂ ਦਿਨ, ਝੋਨਾ ਔਰ ਕਹਿੰਦੇ ਮੱਕੀ ਦੀ ਖੇਤੀ ਆ, ਮੱਕੀ ਦੀ ਖੇਤੀ ਝੋਨੇ ਤੋਂ ਵੱਧ ਪਾਣੀ ਲੈ ਰਹੀ ਹੈ ਜੀ।
ਹੂੰ ਜੀ।
ਸਾਨੂੰ ਜਦੋਂ ਇਹ ਮਤਲਬ ਖਸਖਸ ਦੀ ਖੇਤੀ ਮਿਲ ਜੂਗੀ, ਸਾਡੀ ਜਿਹੜਾ ਪਾਣੀ ਵੀ ਬਚ ਜੂਗਾ ਅਤੇ ਨਾਲ ਸਾਡਾ ਜਿਹੜਾ ਕਿਸਾਨੀ ਦਾ ਜਿਹੜਾ ਆਮ ਥੋੜ੍ਹਾ ਕਿਸਾਨ, ਹਾਂ, ਜਵਾਨੀ, ਕਿਸਾਨੀ, ਪਾਣੀ, ਤਿੰਨੋਂ ਚੀਜ਼ਾਂ ਬਚਣਗੀਆਂ।
ਹੂੰ ਜਵਾਨੀ ਪਾਣੀ ਕਿਸਾਨੀ। ਹੂੰ
ਤਾਂ ਅਸੀਂ ਮੋਦੀ ਜੀ ਨੂੰ ਇਹ ਡਿਮਾਂਡ ਕਰਦੇ ਹਾਂ।
ਜੀ, ਬਸ ਤੁਸੀਂ ਗੱਲ ਤਾਂ ਇਹ ਹੈ ਵੀ ਜੇ ਇਹ ਚੀਜ਼ਾਂ ਪੂਰੀਆਂ ਕਰਦੇ ਨੇ ਤਾਂ ਇੱਕ ਤੁਸੀਂ ਆਪਣੀ ਪਹਿਲਾਂ ਗੱਲਬਾਤ ਚੱਲਦੀ ਸੀ ਵੀ ਮੋਦੀ ਹੀ ਇੱਕ ਇੱਦਾਂ ਦੇ ਨੇ ਜੇ ਪੰਜਾਬ ਦੇ ਕਿਸਾਨਾਂ ਦਾ ਕਰਜ਼ਾ ਮਾਫੀ ਦੀ ਤੁਸੀਂ ਗੱਲ ਕਰ ਰਹੇ ਸੀ।
ਹਾਂ ਬਿਲਕੁਲ ਜੀ, ਇਹ ਕਰਜ਼ਾ ਮਾਫੀ ਜਿਹੜਾ ਕੀਤਾ ਮੋਦੀ ਨੇ ਹੀ ਕੀਤਾ। ਜੋ ਕੁਛ ਮੋਦੀ ਜੀ ਕਰ ਰਹੇ ਆ, ਕਰਨਗੇ, ਅਤੇ ਮੋਦੀ ਤੋਂ ਇਲਾਵਾ ਹੋਰ ਕੋਈ ਪ੍ਰਧਾਨ ਮੰਤਰੀ ਨਹੀਂ ਕਰ ਸਕਦਾ।
ਹੂੰ ਹੂੰ
ਅਸੀਂ ਮੋਦੀ ਜੀ ਨੂੰ ਹੀ ਡਿਮਾਂਡ ਕਰਦੇ ਹਾਂ, ਸਾਨੂੰ ਖਸਖਸ ਦੀ ਖੇਤੀ ਦਿੱਤੀ ਜਾਵੇ ਅਤੇ ਨਾਲ ਸਾਡੀ ਜਵਾਨੀ, ਕਿਸਾਨੀ ਔਰ ਪਾਣੀ ਬਚ ਜਾਏ।
ਹੂੰ ਹੂੰ
ਪਰ ਮੋਦੀ ਜੀ ਤੋਂ ਬਿਨਾਂ ਕੋਈ ਹੋਰ ਨਹੀਂ ਕਰ ਸਕਦਾ। ਜੋ ਮੋਦੀ ਜੀ ਨੇ ਕੰਮ ਕਰ ਵਿਖਾਏ ਆ, ਅਸੀਂ ਕਦੀ ਸੋਚਿਆ ਨਹੀਂ ਜ਼ਿੰਦਗੀ ਦੇ ਵਿੱਚ ਐਡੇ ਐਡੇ ਵੱਡੇ ਰੋਡ, ਨੈਸ਼ਨਲ ਹਾਈਵੇ ਬਣ ਰਿਹਾ।
ਹੂੰ
ਅਸੀਂ ਬਾਹਰਲੇ ਦੇਸ਼ਾਂ 'ਚ ਸੁਣੀਦਾ ਸੀ, ਦੇਖੀਦਾ ਸੀ ਵੀ ਆਹ ਐਡੇ ਐਡੇ ਰੋਡ ਬਣੇ ਹੋਏ ਆ।
ਹੂੰ ਹੂੰ
ਅਸੀਂ ਸੋਚਿਆ ਨਹੀਂ ਸਾਡੇ ਹਿੰਦੁਸਤਾਨ ਦੇ ਵਿੱਚ ਵੀ ਰੋਡ ਬਣ ਜਾਣਗੇ, ਲੇਕਿਨ ਇਸ ਟਾਈਮ ਜਿਹੜੇ ਬਣ ਰਹੇ ਆ ਰੋਡ ਸਾਹਮਣੇ ਆ ਜਾਣਗੇ ਹੋਰ 2 ਸਾਲਾਂ ਦੇ ਵਿੱਚ ਵਿੱਚ।
ਜੀ। ਪ੍ਰਧਾਨ ਜੀ, ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਰਹੇ, ਆਮ ਆਦਮੀ ਪਾਰਟੀ ਦੇ ਵਿੱਚ ਕੀ ਕੋਈ ਕਮਿਟਮੈਂਟ ਨਹੀਂ ਪੂਰੀ ਹੋਈ ਸੀ ਜਾਂ ਜਿਹੜਾ ਤੁਸੀਂ ਪਾਰਟੀ ਉਸ ਸਮੇਂ ਛੱਡੀ, ਕਿਹੜੇ ਅਹੁਦੇ ਤੇ ਤੁਸੀਂ ਆਮ ਆਦਮੀ ਪਾਰਟੀ 'ਚ ਸੇਵਾ ਨਿਭਾਈ ਹੈ?
ਹਾਂ ਰਹੇ ਜੀ। ਅਸੀਂ ਜੀ ਸੂਬਾ ਆਪਣੇ ਬਲਾਕ ਪ੍ਰਧਾਨ ਤੋਂ ਜ਼ਿਲ੍ਹਾ ਪ੍ਰਧਾਨ ਹੋਏ ਟਰਾਂਸਪੋਰਟ ਵਿੰਗ ਦੇ।
ਹੂੰ ਹੂੰ
ਉਹਦੇ ਵਿੱਚ ਸਾਨੂੰ ਕੋਈ ਸ਼ਰਤਾਂ ਸੀ, ਸਾਨੂੰ ਵੀ ਆਮ ਬੰਦੇ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ।
ਹਾਂ
ਅਸੀਂ ਉੱਥੇ ਜਦੋਂ ਵੇਖਿਆ, ਵਿੱਚ ਪਹੁੰਚੇ, ਜਦੋਂ ਵੜੇ ਵਿੱਚ, ਤਾਂ ਸਾਨੂੰ ਥੋੜ੍ਹੀ ਦਲਦਲ ਨਜ਼ਰ ਆਈ।
ਹੂੰ
ਜੋ ਦਲਦਲ ਨਜ਼ਰ ਆਈ, ਅਸੀਂ ਦਲਦਲ ਤੋਂ ਪਿੱਛੇ ਵਾਪਸ ਆ ਗਏ। ਅਸੀਂ ਇਲੈਕਸ਼ਨ ਨਹੀਂ ਲੜੀ। ਫਿਰ ਅਸੀਂ ਇਨਸਾਨੀਅਤ ਲੋਕ ਵਿਕਾਸ ਪਾਰਟੀ ਕਿਸਾਨ ਦਲ ਗੱਠਜੋੜ ਜਿਹੜੀ ਸਾਡੀ ਆਪ ਦੀ ਪਾਰਟੀ ਨਿਕਲੀ ਹੈ, ਫਿਰ ਅਸੀਂ ਆਪਣੀ ਪਾਰਟੀ ਦੇ ਵਿੱਚ 13-13 ਕੈਂਡੀਡੇਟ ਖੜ੍ਹੇ ਕੀਤੇ ਆ।
ਹੂੰ ਹੂੰ
ਅਸੀਂ ਇਨਸਾਨੀਅਤ ਆਪਦੀ ਜ਼ਮੀਰ ਜਗਾਈ ਹੈ, ਜਗਦੀ ਜ਼ਮੀਰ ਦੇ ਵਿੱਚ ਬੈਠੇ ਹਾਂ ਅੱਜ ਪਾਰਟੀ ਲੈ ਕੇ।
ਹੂੰ ਪ੍ਰਧਾਨ ਜੀ, ਆਮ ਆਦਮੀ ਪਾਰਟੀ ਤਾਂ ਆਮ ਲੋਕਾਂ ਦੀ ਪਾਰਟੀ ਹੈ, ਤੁਸੀਂ ਕਹਿੰਦੇ ਉਹਨਾਂ ਨੇ ਸਾਨੂੰ ਆਮ ਬੰਦਿਆਂ ਨੂੰ ਟਿਕਟਾਂ ਨਹੀਂ ਦਿੱਤੀਆਂ, ਤੇ ਫਿਰ ਟਿਕਟ ਦਿੱਤੀ ਕਿਹਨੂੰ ਉੱਥੋਂ? ਆਮ ਆਦਮੀ ਨੂੰ ਟਿਕਟ ਮਿਲੀ ਨਹੀਂ ਆਮ ਬੰਦੇ ਨੂੰ?
ਨਹੀਂ ਕਿਸੇ ਨੂੰ ਮਿਲੀ ਜੀ, ਕਿ ਸਾਰੀਆਂ ਰਵਾਇਤੀ ਪਾਰਟੀਆਂ ਉੱਥੇ ਗਏ, ਅਕਾਲੀ ਕਾਂਗਰਸ ਜਿਹੜੇ ਸੀ ਉਹ ਉਹਨਾਂ ਦੇ ਹੀ, ਬਸ ਕੋਈ ਚਿਹਰੇ ਹੀ ਬਦਲੇ ਆ, ਪਾਰਟੀ ਕੋਈ ਨਹੀਂ ਬਦਲੀ, ਪਾਰਟੀਆਂ ਸੇਮ ਉਹੀ ਰਹਿ ਗਈਆਂ ਜੀ।
ਹੂੰ ਮਤਲਬ ਬੰਦੇ ਉਹੀ ਆ ਗਏ, ਨਾਮ ਪਾਰਟੀ ਦਾ ਬਦਲ ਗਿਆ।
ਹਾਂਜੀ, ਨਾ ਪਾਰਟੀ ਦਾ ਬਦਲ ਗਿਆ। ਤੇ ਲੇਕਿਨ ਅਸੀਂ ਨਹੀਂ ਮਾੜਾ ਆਂਦੇ, ਹੁਣ ਲੋਕ ਦੱਸਣਗੇ ਪਾਰਟੀ ਵਧੀਆ ਜਾਂ ਕਿੱਦਾਂ ਵਾ, ਅਸੀਂ ਕੋਈ ਨਹੀਂ ਮਾੜਾ ਕਹਿੰਦੇ, ਪਰ ਲੋਕ ਕਹਿਣਗੇ ਜੋ ਕਹਿਣਗੇ।
ਤੇ ਪ੍ਰਧਾਨ ਜੀ, ਪਿਛਲੇ ਦਿਨਾਂ ਦੀ ਗੱਲ ਕਰੀਏ, ਵਿਧਾਨ ਸਭਾ ਦੇ ਵਿੱਚ ਹਰਮੀਤ ਪਠਾਨ ਮਾਜਰਾ ਨੇ, ਜੋ ਸਨੌਰ ਤੋਂ ਐਮਐਲਏ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਵੀ ਇਹ ਮੁੱਦਾ ਚੱਕਿਆ ਸੀ, ਪਰ ਉਹਨਾਂ ਦਾ ਖੁਦ ਸਪੀਕਰ ਸਾਹਿਬ ਇਹ ਗੱਲ ਨੂੰ ਸੁਣ ਕੇ ਹੱਸਣ ਲੱਗ ਗਏ।
ਹਾਂਜੀ ਜੀ ਜੀ ਹਾਂਜੀ
ਉਹਨਾਂ ਨੇ ਖੇਤੀਬਾੜੀ, ਜਿਹੜੀ ਆਪਾਂ ਡੋਡਿਆਂ ਦੀ ਖੇਤੀ ਦੀ ਗੱਲ ਕਰਦੇ ਹਾਂ, ਖਸਖਸ ਦੀ, ਇਹ ਮੁੱਦਾ ਚੁੱਕਿਆ ਸੀ ਹਰਮੀਤ ਪਠਾਨ ਮਾਜਰਾ ਜੋ ਐਮਐਲਏ ਨੇ, ਉਹਨਾਂ ਨੇ ਕਿਹਾ ਵੀ ਇਹ ਹੋਣੀ ਚਾਹੀਦੀ ਹੈ, ਕਿਸਾਨ ਸਾਡੇ ਬਚ ਰਹਿਣਗੇ।
ਹਾਂਜੀ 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 ਬਚ ਰਹਿਣਗੇ।
ਬੜੇ ਲੋਕਾਂ ਨੇ ਐਪਰੀਸ਼ੀਏਟ ਕੀਤਾ, ਪਰ ਉਹਨਾਂ ਦਾ ਖੁਦ ਖੇਤੀਬਾੜੀ ਮੰਤਰੀ ਨੇ ਇਹ ਗੱਲ ਦਾ ਜਵਾਬ ਹੀ ਨਹੀਂ ਦਿੱਤਾ। ਉਹਨਾਂ ਦੇ ਸਪੀਕਰ ਸਾਹਿਬ ਖੁਦ ਇਹ ਚੀਜ਼ ਨੂੰ ਸੁਣ ਕੇ ਹੱਸਣ ਲੱਗ ਗਏ ਠਹਾਕੇ ਮਾਰ ਕੇ। ਇਹ ਕਿੱਧਰ ਨੂੰ ਜਾ ਰਹੀ ਹੈ ਗੱਲ?
ਇਹ ਗਲਤ ਆ ਜੀ, ਫਿਰ ਉਹ ਮਜ਼ਾਕ ਉਡਾਇਆ ਉਹਨੇ ਉਹਦਾ। ਉਹ ਮਜ਼ਾਕ ਨਹੀਂ ਕਿਸੇ ਦਾ, ਉਹਨੇ ਬਿਲਕੁਲ ਜਾਇਜ਼ ਕਿਸਾਨਾਂ ਦੇ ਹੱਕ ਔਰ ਸੱਚ ਦੀ ਆਵਾਜ਼ ਉਠਾਈ ਆ।
ਹਾਂ,
ਉਹਦਾ ਰਿਜ਼ਲਟ ਉਹਦਾ ਸੁਣਾਈ ਕਰਨੀ ਚਾਹੀਦੀ। ਪਾਰਟੀ ਦੇ ਵਿੱਚ ਸੀ ਵੀ ਸਾਡਾ ਕੈਂਡੀਡੇਟ ਕੀ ਕਹਿ ਰਿਹਾ, ਬਰਾਬਰ ਦਾ ਐਮਐਲਏ ਸੀ ਉਹ, ਹਾਂ, ਸੁਣਿਆ ਚੁਣਿਆ ਹੈ ਐਮਐਲਏ।
ਚੁਣਿਆ ਹੋਇਆ ਐਮਐਲਏ।
ਤਾਂ ਉਹਦਾ ਫਿਰ ਮਤਲਬ ਇਹ ਤਾਂ ਫਿਰ ਉਹ ਇੱਕ ਇੱਕ ਨੂੰ ਮਜ਼ਾਕ ਵਾਲੀ ਗੱਲ ਹੋ ਗਈ।
ਹਾਂ,
ਮਜ਼ਾਕ 'ਚ ਨਹੀਂ ਪਾਉਣਾ ਚਾਹੀਦਾ, ਇਹਨੂੰ ਸੀਰੀਅਸ ਵਿੱਚ ਲੈਣਾ ਚਾਹੀਦਾ ਸੀ।
ਹੂੰ
ਉਹ ਟਾਈਮ ਗਲਤੀ ਕਰ ਵੀ ਗਏ ਤੇ ਉਹਨੂੰ ਬਾਅਦ ਦੇ ਵਿੱਚ ਉਹਨੂੰ ਸੀਰੀਅਸ ਲੈ ਕੇ ਉਹਦਾ ਕੋਈ ਰਿਜ਼ਲਟ ਕੱਢ ਕੇ ਸਾਨੂੰ ਦੇਣਾ ਚਾਹੀਦਾ।
ਹੂੰ ਹੂੰ
ਅਸੀਂ ਇਹ ਚੀਜ਼ ਦੇ ਦੋਖੀ ਹਾਂ। ਬਾਕੀ ਸਟੇਜਾਂ ਦੇ ਵਿੱਚ ਖੇਤੀ ਹੁੰਦੀ, ਸਾਡੇ ਪੰਜਾਬ ਨੂੰ ਕਿਉਂ ਪਿੱਛੇ ਪਾਇਆ?
ਜੀ, ਬਾਕੀ ਸਟੇਟਾਂ ਦੇ ਵਿੱਚ ਇਹ ਖੇਤੀ ਹੋ ਰਹੀ ਹੈ, ਵੀ ਸਾਨੂੰ ਹੀ ਕਿਉਂ ਰੋਕਿਆ ਗਿਆ?
ਹੋ ਰਹੀ ਆ, ਸਾਨੂੰ ਕਿਉਂ ਕਾਰਨ ਪੰਜਾਬ ਦਾ ਵਿਤਕਰਾ?
ਨਹੀਂ, ਤੁਹਾਨੂੰ ਲੱਗਦਾ ਨਹੀਂ ਵੀ ਸਾਜ਼ਿਸ਼ ਦੇ ਤਹਿਤ ਆਪਣੇ ਨੌਜਵਾਨਾਂ ਨੂੰ ਚਿੱਟੇ ਤੇ ਲਾਤਾ?
ਬਿਲਕੁਲ ਜੀ, ਖੇਤੀ ਬੰਦ ਕਰਤੀ, ਠੇਕੇ ਚਲੋ ਸਾਨੂੰ ਕਿ ਸਾਡੀ ਖੇਤੀ ਪਹਿਲੋਂ ਤੋਂ ਹੀ ਬੰਦ ਵਾ, ਤੇ ਜਿਹੜਾ ਮਤਲਬ ਹਸਪਤਾਲ ਖੁੱਲ੍ਹ ਗਿਆ, ਇਹ ਚੀਜ਼ ਸਾਡੇ ਵਾਸਤੇ ਬਹੁਤ ਗਲਤ ਆ।
ਹੂੰ ਹੂੰ
ਕੋਈ ਮੂੰਹ ਗਾੜੀ ਨਹੀਂ ਆਉਂਦਾ, ਡਰਦਾ ਸਰਕਾਰ ਤੋਂ।
ਨਹੀਂ ਪ੍ਰਧਾਨ ਜੀ, ਤੁਸੀਂ ਕਿਸਾਨ ਹੋ ਇੱਕ, ਤੇ ਇਹ ਜਿਹੜੀਆਂ ਗੋਲੀਆਂ ਵਿਕਦੀਆਂ ਨੇ, ਜਿਹੜੀਆਂ ਗੋਲੀਆਂ ਦੇ ਉੱਤੇ ਕਹਿੰਦੇ ਨਸ਼ਾ ਛਡਾਊ ਕੇਂਦਰ ਨੇ ਇਹ, ਪਰ ਇੱਥੇ ਨਸ਼ਾ ਤਾਂ ਕਿਸੇ ਦਾ ਵੀ ਨਹੀਂ ਛੁੱਟਿਆ ਅੱਜ ਤੱਕ।
ਹਾਂਜੀ,
ਇਹਨਾਂ ਦੇ ਖਿਲਾਫ ਕੋਈ ਅੰਦੋਲਨ ਨਹੀਂ ਹੋਣਾ ਚਾਹੀਦਾ?
ਹੋਣਾ ਚਾਹੀਦਾ ਜੀ, ਜਾਂ ਕੋਈ ਦਿਖਾਉਣ ਵੀ 100 ਚੋਂ 10% ਜਾਂ 5% ਇਹਨਾਂ ਨਸ਼ਾ ਛੱਡਿਆ ਵਾ।
ਮੈਂ ਕਹਿੰਦਾ 1% ਵਾਲਾ ਵੀ ਨਹੀਂ ਕੋਈ ਆਇਆ।
ਬਸ ਗੱਲ ਇਹ ਹੈ, ਉਹ ਸਾਹਮਣੇ ਲਿਆਉਣ ਵੀ ਇੰਨੇ ਚਿਰ ਦੇ 10 10 20 20 ਸਾਲ ਹੋ ਗਏ ਹਸਪੀਟਲ ਖੋਲ੍ਹਿਆਂ ਨੂੰ, ਕੋਈ 5% ਜਾਂ 10%, 1% ਬੰਦਾ ਆ ਕੇ ਕਹਿ ਦੇ ਮੈਂ ਇੱਥੋਂ ਗੋਲੀਆਂ ਖਾ ਕੇ ਨਸ਼ਾ ਛੱਡ ਗਿਆ ਵਾਂ।
ਹੂੰ ਜੀ।
ਪਰ ਵੱਧਦਾ ਜਾ ਰਿਹਾ ਵਾ, ਜਿਹੜਾ ਗੋਲੀ ਖਾ ਲੈਂਦਾ ਦੁਬਾਰੇ ਗੋਲੀ 'ਤੇ ਬਚਦਾ।
ਹੂੰ
ਚੰਗੇ ਚੰਗੇ ਸਾਡੇ ਸਰਦਾਰ ਪੱਗਾਂ ਬੱਧੀਆਂ ਹੁੰਦੀਆਂ ਅਤੇ ਉੱਥੇ ਸ਼ਰਮਿੰਦੇ ਹੋਈਦਾ ਜਦੋਂ ਵੇਖੀਦਾ ਵੀ ਲਾਈਨਾਂ ਦੇ ਵਿੱਚ ਹੱਥ 'ਚ ਕਾਰਡ ਫੜੇ ਹੁੰਦੇ ਆ ਜੀ, ਗੋਲੀਆਂ ਲੈਣ ਆਏ, ਅੱਖਾਂ 'ਚ ਹੰਝੂ ਆ ਜਾਂਦੇ ਸਾਡੇ।
ਹੂੰ ਹਾਂ ਹੂੰ
ਇਹ ਚੀਜ਼ਾਂ ਹਾਅ ਦਾ ਨਾਅਰਾ ਮਾਰਦੇ ਆ ਮੋਦੀ ਸਰਕਾਰ ਨੂੰ ਵੀ ਸਾਡੀ ਇਹ ਪੰਜਾਬ ਦੀ ਸੁਣਵਾਈ ਕੀਤੀ ਜਾਵੇ, ਸਾਨੂੰ ਖਸਖਸ ਦੀ ਖੇਤੀ 'ਤੇ ਜਿਹੜਾ ਵਾ ਇਹਦਾ ਥੋੜ੍ਹਾ ਬਹੁਤ ਸਾਨੂੰ ਰਹਿਤ ਦਿੱਤੀ ਜਾਵੇ, ਜੋ ਕਿ ਸਾਡਾ ਜਵਾਨੀ ਔਰ ਕਿਸਾਨੀ ਨਾਲ ਔਰ ਪਾਣੀ ਵੀ ਬਚ ਜਾ ਸਾਡੇ ਪੰਜਾਬ ਦਾ।
ਹੂੰ ਹੂੰ ਜੀ। ਕਾਂਗਰਸ ਦੀ ਗੱਲ ਕਰੀਏ ਪ੍ਰਧਾਨ ਜੀ, ਕਾਂਗਰਸ ਦੇ ਵਿੱਚ ਇਸ ਟਾਈਮ ਪੂਰਾ ਘਮਸਾਨ ਹੈ। ਜਿਹੜੇ ਉਹਨਾਂ ਦੇ ਆਪਣੇ ਵੱਡੇ ਚਿਹਰੇ ਸੀਗੇ ਉਹ ਆਪਸ ਵਿੱਚ ਹੀ ਨਹੀਂ ਬਣਦੀ। ਰਾਜਾ ਵੜਿੰਗ ਹੋ ਗਿਆ, ਸਿੱਧੂ ਸਾਹਿਬ ਹੋ ਗਏ, ਉਹਨਾਂ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਉਹਨਾਂ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ, ਕਾਂਗਰਸ ਦਾ ਤਾਂ ਜਦੋਂ ਮੇਨ ਮੁੱਖ ਮੰਤਰੀ ਜਿਹੜਾ ਉਹ ਵੀ BJP 'ਚ ਜਾ ਕੇ ਰਲ ਗਿਆ, ਅਤੇ ਬਾਕੀ ਜਿਹੜੇ ਛੋਟੇ ਮੋਟੇ ਆ ਉਹਨਾਂ ਦੇ ਫਿਰ ਕੀ ਬਣਨੀ, ਉਹ ਆਪੋ ਆਪਣੇ ਆ ਚੌਧਰਾਂ ਨੂੰ ਮਰਦੇ ਆ ਜੀ, ਚੌਧਰਾਂ ਤੇ ਇੱਦਾਂ ਨਹੀਂ ਬਣਦੀਆਂ, ਗਲਤ ਵਾ।
ਹੂੰ ਤੇ ਅਕਾਲੀ ਦਲ ਤਾਂ ਇਹ 9 ਮਾਸ ਦਾ ਰਿਸ਼ਤਾ ਕਹਿੰਦੇ ਸੀ ਅਕਾਲੀ ਦਲ ਤੇ BJP ਦਾ, ਪਰ ਉਹ ਰਿਸ਼ਤਾ ਕਿਤੇ ਨਾ ਕਿਤੇ ਨੇੜੇ ਜੁੜਿਆ ਨਹੀਂ।
ਹਾਂਜੀ, ਦੇਖੋ ਜੀ, ਹੋ ਸਕਦਾ ਜੁੜ ਜਾਏ ਇਲੈਕਸ਼ਨ ਦੇ ਵਿੱਚ, 24 ਦੇ ਵਿੱਚ ਹੋ ਸਕਦਾ ਵੀ ਚਲੋ ਅਕਾਲੀ ਫੇਰ ਵੀ ਸਰਕਾਰ ਜਿੰਨਾ ਚਿਰ ਰਹੀ ਆ ਬਹੁਤ ਵਧੀਆ ਰਹੀ ਆ, ਕੰਮ ਕੀਤੇ, ਬੋਲਦੇ ਆ। ਅਕਾਲੀ ਸਰਕਾਰ ਦੇ ਕੰਮ ਬੋਲਦੇ ਆ, ਲੇਕਿਨ ਉਹ ਦਿਖਾਵੇ ਨਹੀਂ ਬੋਲਦੇ, ਬੋਰਡ ਨਹੀਂ ਲੱਗੇ, ਪਰ ਕੰਮ ਬੋਲਦੇ ਆ। ਅੱਜ ਵੀ ਯਾਦ ਕਰਦੇ ਸਰਦਾਰ ਪ੍ਰਕਾਸ਼ ਸਿੰਘ ਜੀ ਨੂੰ ਵੀ ਵਾਕਿਆ ਹੀ ਮੁੱਖ ਮੰਤਰੀ ਰਹੇ ਆ, ਕੰਮ ਹੋਏ ਆ ਜਿੱਥੇ ਜਾਈਦਾ ਦਿਖਦੇ ਆ ਜੀ।
ਪ੍ਰਧਾਨ ਜੀ, ਹੋਰ ਪੰਜਾਬ ਦੇ ਲੋਕਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਹੋਰ ਅਸੀਂ ਪੰਜਾਬ ਦੇ ਲੋਕਾਂ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦੇ ਹਾਂ, ਇਲੈਕਸ਼ਨ ਆਈ ਆ, ਵੋਟ ਪਾਓ, ਸੋਚ ਸਮਝ ਕੇ ਪਾਓ। ਜਿਹੜਾ ਸਾਡੇ ਪੰਜਾਬ ਦੀ ਜਵਾਨੀ ਔਰ ਕਿਸਾਨੀ, ਜਿਹੜਾ ਬਾਹਰ ਭ੍ਰਿਸ਼ਟਾਚਾਰ ਸਾਡੇ ਬਾਹਰ ਨੂੰ ਤੁਰਿਆ ਜਾ ਰਿਹਾ, ਇਹਨੂੰ ਰੋਕੋ। ਤੇ ਸਾਨੂੰ ਸਭ ਤੋਂ ਪਹਿਲਾਂ ਇਹੋ ਹੀ ਡਿਮਾਂਡ ਆ ਵੀ ਜਿਹੜੀ ਸਾਨੂੰ ਬਾਕੀ ਸਟੇਜਾਂ ਦੇ ਵਿੱਚ ਸਾਰੇ ਪੰਜਾਬ ਹਿੰਦੁਸਤਾਨ 'ਚ ਇੱਕ ਕਾਨੂੰਨ ਹੋਣਾ ਚਾਹੀਦਾ, ਸਾਡੇ ਪੰਜਾਬ ਨਾਲ ਕਿਉਂ ਵਿਤਕਰਾ? ਇਹ ਚੀਜ਼ ਦਾ ਅਸੀਂ ਜਵਾਬ ਮੰਗਦੇ ਹਾਂ ਸਰਕਾਰ ਕੋਲੋਂ।
ਗੱਲਬਾਤ ਕਰਨ ਲਈ ਸ਼ੁਕਰੀਆ ਪ੍ਰਧਾਨ ਜੀ।
ਠੀਕ ਹੈ, ਧੰਨਵਾਦ।
ਗੱਲਬਾਤ ਕਰ ਰਹੇ ਸੀ ਸਾਡੇ ਨਾਲ ਸਰਦੂਲ ਸਿੰਘ ਥਿੰਦ, ਜਿਨ੍ਹਾਂ ਨੇ ਆਪਾਂ ਗੱਲਬਾਤ ਕਰ ਰਹੇ ਸੀ ਵੀ BJP ਦੇ ਵਿੱਚ ਰਲੇਵਾ ਹੋ ਸਕਦਾ ਜਾਂ BJP ਨੂੰ ਸਮਰਥਨ ਦੇ ਸਕਦੀ ਹੈ ਇਹਨਾਂ ਦੀ ਪਾਰਟੀ। ਇਨਸਾਨੀਅਤ ਲੋਕ ਵਿਕਾਸ ਪਾਰਟੀ ਦੇ ਸੂਬਾ ਪ੍ਰਧਾਨ ਨੇ, ਪੰਜਾਬ ਦੇ ਪ੍ਰਧਾਨ ਨੇ, ਤੇ ਪਰ ਇਹਨਾਂ ਨੇ ਇੱਕ ਬਹੁਤ ਵੱਡੀ ਸ਼ਰਤ ਰੱਖੀ ਹੈ। ਇਹਨਾਂ ਨੂੰ ਭਰੋਸਾ ਹੈ, ਯਕੀਨ ਹੈ ਵੀ ਜੇ ਕੋਈ ਉਹਨੂੰ ਪੂਰੀ ਕਰ ਸਕਦਾ ਤਾਂ ਉਹ ਨਰਿੰਦਰ ਮੋਦੀ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਜੋ ਪ੍ਰੈਜ਼ੈਂਟ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਕਿਹਾ ਉਹੀ ਪਾਰਟੀ ਫੇਰ ਸੱਤਾ ਦੇ ਵਿੱਚ ਆਊਗੀ। ਉਹ ਕਿਸਾਨਾਂ ਦਾ ਕਰਜ਼ਾ ਵੀ ਮਾਫ ਕਰ ਸਕਦੇ ਆ ਤੇ ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਨਸ਼ਿਆਂ ਤੋਂ ਬਚ ਸਕਦੀ ਆ, ਪਾਣੀ ਸਾਡਾ ਬਚ ਸਕਦਾ ਹੈ। ਇਸ ਕਰਕੇ ਇਹਨਾਂ ਨੂੰ ਪੂਰਾ ਯਕੀਨ ਹੈ ਵੀ ਜੇ ਸਾਡੀ ਸ਼ਰਤ ਕਿਤੇ ਉਹ ਮੰਨ ਜਾਣ ਤਾਂ ਅਸੀਂ ਇਹ ਪੂਰਾ ਸਮਰਥਨ ਉਸ ਪਾਰਟੀ ਨੂੰ ਦੇ ਦਾਂਗੇ। ਦੂਜੇ ਪਾਸੇ ਗੱਲਬਾਤ ਕਰੀਏ ਤਾਂ ਇਹ ਉਹੀ ਕਿਸਾਨ ਨੇ ਜਿਹੜੇ ਕਿਸੇ ਸਮੇਂ ਮੋਦੀ ਸਾਹਿਬ ਦੀ ਖਿਲਾਫਤ ਕਰਦੇ ਸੀ। ਅੱਜ ਕਿਸਾਨਾਂ ਨੇ ਜੇ ਇਹ ਕਿਹਾ ਵੀ ਸਾਡੀ ਵੱਡੀ ਮੰਗ ਪੂਰੀ ਹੁੰਦੀ ਆ ਤਾਂ ਪੂਰੇ ਪੰਜਾਬ ਦੇ ਕਿਸਾਨ ਤੇ ਇਹਨਾਂ ਦੇ ਨਾਲ ਜਿਹੜੀ ਪਾਰਟੀਆਂ ਜੁੜੀਆਂ ਹੋਈਆਂ ਨੇ ਉਹ ਭਰਪੂਰ ਸਮਰਥਨ ਦੇਣਗੇ।